ਸੰਗਤ ਜੀ, ਦਰਸ਼ਨ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਵਿੱਤਰ ਅਸਥਾਨ ਗੁਰਦੁਆਰਾ ਟਾਹਲਾ ਸਾਹਿਬ। ਇਸ ਸਥਾਨ ਤੇ ਬਾਬਾ ਜੀ ਦਾ ਜੰਗ ਕਰਦਿਆਂ ਧੜ ਨਾਲੋਂ ਸੀਸ ਜੁਦਾ ਹੋਇਆ ਸੀ। ਇੱਥੇ ਜਿਹੜਾ ਵੀ ਸ਼ਰਧਾ ਧਾਰ ਕੇ ਆ ਜਾਂਦਾ ਨਾ, ਬਾਬਾ ਜੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੰਦੇ। ਜਿਹੜਾ ਆ ਕੇ ਸੇਵਾ ਕਰਦਾ ਏ, ਸਿਮਰਨ ਕਰਦਾ ਏ, ਬਾਬਾ ਜੀ ਨੂੰ ਪ੍ਰੇਮ ਕਰਦਾ ਏ, ਤੇ ਬਾਬਾ ਜੀ ਲੋਕ ਸੁਖੀਏ ਪਰਲੋਕ ਸੁਹੇਲੇ ਕਰ ਦਿੰਦੇ ਨੇ। ਹਰ ਐਤਵਾਰ ਸੰਗਤਾਂ ਬੜੇ ਪ੍ਰੇਮ ਨਾਲ ਚੁਪਹਿਰੇ ਵਿੱਚ ਹਾਜ਼ਰੀ ਭਰਦੀਆਂ ਨੇ, ਸੇਵਾ ਕਰਦੀਆਂ ਨੇ, ਗੁਰਬਾਣੀ ਪੜ੍ਹਦੀਆਂ ਨੇ। ਬਾਬਾ ਜੀ ਐਸੇ ਮਹਾਨ ਨੇ ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਹੋਣੀ ਨੂੰ ਲਲਕਾਰਿਆ। ਕੋਈ ਐਸਾ ਸੂਰਮਾ ਅੱਜ ਤੱਕ ਨਹੀਂ ਹੋਇਆ ਜਿਹਨੇ ਮੌਤ ਨੂੰ ਵੰਗਾਰਿਆ ਹੋਵੇ। ਤੇ ਅੱਜ ਵੀ ਇਤਿਹਾਸ ਗਵਾਹ ਏ, ਬਾਬਾ ਜੀ ਨੇ ਬਿਨਾਂ ਸੀਸ ਤੋਂ ਜੰਗ ਦੇ ਮੈਦਾਨ ਵਿੱਚ ਜ਼ਾਲਮਾਂ ਨੂੰ ਲੋਹੇ ਦੇ ਚਨੇ ਚਬਾਏ ਤੇ ਹਰਿਮੰਦਰ ਸਾਹਿਬ ਜਾ ਕੇ ਸੀਸ ਭੇਟ ਕੀਤਾ। ਇਹ ਬੋਲ ਕਹੇ, ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਐਸੇ ਮਹਾਨ ਬਾਬਾ ਦੀਪ ਸਿੰਘ ਸਾਹਿਬ ਜੀ। ਇਸ ਸਥਾਨ ਤੇ ਜਦੋਂ ਕਿਸੇ ਦੀ ਇੱਛਾ ਪੂਰੀ ਹੁੰਦੀ ਹੈ ਨਾ, ਉਹ ਆਪਣੀ ਸ਼ਰਧਾ ਅਨੁਸਾਰ ਭੇਟਾਵਾਂ ਸਤਿਗੁਰ ਨੂੰ ਭੇਟ ਕਰਦੇ ਨੇ, ਸਮਾਧੀ ਦਾ ਚੋਲਾ ਚੜ੍ਹਾਉਂਦੇ ਨੇ, ਨਿਸ਼ਾਨ ਸਾਹਿਬ ਦਾ ਚੋਲਾ ਚੜ੍ਹਾਉਂਦੇ ਨੇ। ਹੋਰ ਜਿੰਨੀ ਕਿਸੇ ਦੀ ਭਾਵਨਾ ਹੋਵੇ ਉਹ ਸੇਵਾ ਕਰਦਾ ਏ। ਜੇ ਕਿਸੇ ਦਾ ਕਾਰਜ ਰਾਸ ਨਾ ਹੁੰਦਾ ਹੋਵੇ ਨਾ, ਘਰ 'ਚ ਕੋਈ ਪਰੇਸ਼ਾਨੀ ਹੋਵੇ, ਦੁੱਖ ਤਕਲੀਫ ਹੋਵੇ, ਉਹ ਬਾਬਾ ਜੀ ਦੇ ਸਥਾਨ 'ਤੇ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਵੇ, ਸ਼ਹੀਦੀ ਦੇਗ ਕਰਾਵੇ। ਸ਼ਹੀਦ ਸਿੰਘ ਉਹ ਵੀ ਮੋਰਚਾ ਫਤਿਹ ਕਰ ਦਿੰਦੇ ਨੇ, ਜਿਹਦੀ ਕਦੇ ਆਸ ਨਾ ਮਨ 'ਚ ਹੋਈ ਹੋਵੇ ਕਿ ਇਹ ਕਾਰਜ ਰਾਸ ਹੋ ਜਾਣਾ ਕਿ ਨਹੀਂ ਹੋਣਾ। ਐਸੇ ਮਹਾਨ ਨੇ ਸ਼ਹੀਦ। ਕਲਗੀਧਰ ਪਾਤਸ਼ਾਹ ਨੇ ਸ਼ਹੀਦਾਂ ਨੂੰ ਬਹੁਤ ਵੱਡੀਆਂ ਵਡਿਆਈਆਂ ਦਿੱਤੀਆਂ ਨੇ। ਇਸ ਲਈ ਜਦੋਂ ਵੀ ਬਾਬਾ ਜੀ ਦੇ ਸਥਾਨ 'ਤੇ ਆਓ ਨਾ, ਨਿਮਰਤਾ ਧਾਰ ਕੇ ਆਇਆ ਕਰੋ। ਬਾਬਾ ਜੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੰਦੇ। ਇਸ ਸਥਾਨ 'ਤੇ ਬਹੁਤ ਸ਼ਹੀਦ ਸਿੰਘਾਂ ਦਾ ਪਹਿਰਾ ਏ। ਜਦੋਂ ਕੋਈ ਪ੍ਰੇਮ ਕਰਦਾ ਨਾ, ਉਹ 'ਤੇ ਬਖਸ਼ਿਸ਼ ਹੋ ਜਾਂਦੀ ਹੈ। ਜਿਹੜਾ ਪ੍ਰੇਮ ਕਰੂਗਾ ਉਸ 'ਤੇ ਬਖਸ਼ਿਸ਼ ਹੋਣੀ ਹੈ। ਗੁਰਬਾਣੀ ਦਾ ਪ੍ਰਮਾਣ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਲਈ ਸਦਾ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਿਆ ਕਰੋ।